ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਤੇ ਆ ਗਿਆ JASHAN JATT ਤੇ ਤੁਹਾਡੇ ਸਭ ਦਾ ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਨਾਲ ਆਪਣੇ ਬੈਠੇ ਜੀ ਦਾਦਾ ਜੀ, ਤੇ ਮੈਨੂੰ ਡਏ ਗੱਲਾਂ ਬਾਤਾਂ ਸੁਣਾਉਣ ਆਪਣੇ ਮਤਲਬ ਵੀ ਹੱਡ ਬੀਤੀਆਂ ਜਦੋਂ ਛੋਟੇ ਹੁੰਦੇ, ਜਦੋਂ ਪਾਲੋਂ ਆਏ ਹਨਾ। ਮੈਂ ਤਾਂ ਤੁਹਾਨੂੰ ਵੀ ਸਾਰਿਆਂ ਨਾਲ ਤੁਹਾਡੇ ਨਾਲ ਸ਼ੇਅਰ ਕਰਦੀ ਆਂ। ਤੇ ਆਪਣੇ ਦਾਦਾ ਜੀ ਦਾ ਜਨਮ ਹੈਗਾ ਕੋਈ 1934-35 ਦਾ, ਤੇ ਸਾਰਾ ਕੁਝ ਆਂਦੇ ਜਦੋਂ 1947 ਦੇ ਵਿੱਚ ਲੜਾਈ ਲੜੂਈ ਲੱਗੀ, ਸਾਰਾ ਕੁਝ ਉਦੋਂ ਮਤਲਬ ਵੀ ਸਾਨੂੰ ਹੋਸ਼ ਸੀ। ਤੇ ਮੈਂ ਚਲੋ ਪੁੱਛਦੇ ਹਾਂ ਸਾਰਾ ਕੁਝ ਅੱਜ ਦੇ ਨਾਲ ਤੁਹਾਡੇ ਨਾਲ ਵੀ ਸ਼ੇਅਰ ਕਰ ਦਿੰਦੇ ਆ। ਤੇ ਬਾਕੀ ਦਾਦਾ ਜੀ ਦੱਸੋ ਹੁਣ ਕਿੱਦਾਂ ਮਤਲਬ ਕਿ ਉਦੋਂ 1947 ਦੇ ਵਿੱਚ ਕੀ ਕੀ ਹੋਇਆ ਸੀ, ਸਾਨੂੰ ਸਾਰਿਆਂ ਨੂੰ ਦੱਸੋ ਤੇ ਨਾਲੇ ਆਪਣੇ ਆਡੀਅੰਸ ਨੂੰ ਦੱਸੋ।
ਹੋਇਆ ਕੀ ਹੈ ਜੀ, ਤਾਂ 8-10 ਸਾਲਾਂ ਦੇ ਸੀ ਅਸੀਂ, ਉਦੋਂ ਬੱਚੇ ਹੀ ਸਾਂ। ਤੇ ਉਹ ਜਦੋਂ ਦੇਸ਼ ਆਜ਼ਾਦ ਹੋਇਆ ਵਾ, ਉਦੋਂ ਫਿਰ ਕਥੜੇ ਜਿਹੜੇ ਆਖਣ ਲੱਗੇ ਚਲੋ ਆਪਣੇ ਪਾਰ, ਦੋਵੇਂ ਹਿੱਸਿਆਂ 'ਚ ਵੰਡੇ ਗਏ, ਮੁਸਲੇ ਉੱਧਰ ਰਹਿ ਗਏ, ਸਾਨੂੰ ਇੱਧਰ ਘੱਲ ਦਿੱਤਾ। ਅਸੀਂ ਜਿਉਂ ਰੇੜੇ ਧੱਥੇ ਆ ਤੇ ਰੇੜਿਆਂ 'ਤੇ ਬੈਠੇ ਆ, ਚਲੇ ਆਏ।
ਮਤਲਬ ਗੱਡਿਆਂ ਤੇ ਆਏ? ਗੱਡਿਆਂ ਤੇ ਹਨਾ।
ਗੱਡਿਆਂ 'ਤੇ, ਆਹੋ।
ਹੂੰ ਹੂੰ।
ਗੱਡਿਆਂ 'ਤੇ ਆਏ ਆ, ਘਰਦਿਆਂ ਨੇ ਗੱਡੇ ਦਿੱਤੇ ਨੇ, ਨਾਲ ਮੱਝਾਂ ਨੇ, ਨਾਲ ਨਿਆਣੇ ਨੇ, ਨਾਲ ਡੰਗਰ ਵੱਛਾ ਜਿੰਨਾ ਕੁ ਲਿਆ ਗਿਆ ਨਾਲ ਲਈ ਗਏ ਆ।
ਹੂੰ ਹੂੰ।
ਲਈ ਆਏ ਆ ਤੇ ਇੱਕ ਬੰਨੇ ਕਾਫਲਾ ਮੁਸਲਮਾਨਾਂ ਦਾ ਤੇ ਇੱਕ ਬੰਨੇ ਕਾਫਲਾ ਸਾਡਾ ਵਾ। ਤੇ ਇੱਕ ਗੁਰਦੁਆਰਾ ਆਉਂਦਾ ਵਾ, ਉੱਥੇ ਫਿਰ ਸਾਨੂੰ ਰਾਤ ਪੈ ਜਾਂਦੀ ਆ।
ਠੀਕ ਆ।
ਉੱਥੇ ਹੋਰ ਵੀ ਕਾਫਲੇ ਨਾਲ ਆਉਣ ਡਏ ਨੇ, ਤਾਂ ਅਸੀਂ ਵੀ ਉੱਥੇ, ਸਾਨੂੰ ਵੀ ਰਾਤ ਪੈ ਗਈ, ਭੀੜ ਪੈ ਗਈ, ਅਸੀਂ ਉੱਥੇ ਗੁਰਦੁਆਰੇ ਚਲੇ ਗਏ। ਉਹ ਗੁਰਦੁਆਰਿਆਂ ਨੇ ਬੜੀ ਸਾਡੀ ਸੇਵਾ ਕੀਤੀ, ਚਾਹ ਪਾਣੀ ਪਿਆਇਆ। ਰੋਟੀ ਤੇ ਇੰਨੀ ਸੰਗਤ ਨੂੰ ਨਹੀਂ ਉਹ ਖਵਾ ਸਕਦੇ ਕਿ ਜਨਤਾ ਹੀ ਬੜੀ ਸੀ।
ਹੂੰ ਹੂੰ।
ਉਹਨਾਂ ਨੇ ਫਿਰ ਕੋਈ ਛੋਲੇ ਤਿਆਰ ਕੀਤੇ, ਉਹਨਾਂ ਨੇ ਛੋਲੇ ਮੁੜ ਮੁੜ ਦਿੱਤੇ ਹਰ ਇੱਕ ਬੰਦੇ ਨੂੰ, ਨਿਆਣੇ ਨੂੰ, ਸਿਆਣੇ ਨੂੰ ਮੁੜ ਮੁੜ ਛੋਲੇ ਦਿੱਤੇ, ਭਲੇ ਖਾਂਦੇ ਜਾਓ ਤੇ ਰੋਟੀ ਤੇ ਏਡੀ ਛੇਤੀ ਨਹੀਂ ਬਣ ਸਕਦੀ ਤੇ ਆਪਣਾ ਸਫ਼ਰ ਮਤਲਬ ਤੈਅ ਕਰੋ।
ਸਾਰਿਆਂ ਨੂੰ।
ਉੱਥੋਂ ਜੀ ਚੱਲ ਪਏ ਅਸੀਂ, ਜਿਉਂ ਚੱਲੇ ਆਏ ਨਾਲ ਨਾਲ ਕਾਫਲਾ ਮੁਸਲਮਾਨਾਂ ਦਾ, ਨਾਲ ਕਾਫਲਾ ਸਾਡਾ ਚੱਲਿਆ ਆਉਂਦਾ। ਰਾਹ 'ਚ ਆ ਕੇ ਸਾਡੀਆਂ ਮੱਝਾਂ ਦੋ ਘੇਰ ਲਈਆਂ ਨੇ ਉਹਨਾਂ ਨੇ, ਮੁਸਲਮਾਨਾਂ ਨੇ।
ਮੁਸਲਮਾਨਾਂ ਨੇ? ਅੱਛਾ।
ਮੁਸਲਮਾਨਾਂ ਨੇ ਸਾਡੀਆਂ ਮੱਝਾਂ ਦੋ ਘੇਰ ਲਈਆਂ ਨੇ। ਤੇ ਬੱਲੋ ਵਾਲੇ ਹੈਡ ਦੇ ਉੱਤੇ ਆ ਕੇ ਤੇ ਦਾਦੀ ਸਾਡੀ ਆਂਦੀ ਆ, ਉਹ ਅਫਸਰ ਜਿਹੜਾ ਸਾਡੇ ਬੰਨੇ ਹੈ ਨਾ ਕੈਪਟਨ, ਉਹ ਕੈਪਟਨ ਨੂੰ ਸਾਡੀ ਦਾਦੀ ਆਂਦੀ ਆ ਵੀ ਇੱਦਾਂ ਵੀ ਮੈਂ ਇਸ ਬੱਲੋ ਵਾਲੇ ਹੈਡ ਤੋਂ ਤਾਂ ਲੰਘਣਾ ਜੇ ਮੇਰੀਆਂ ਮੱਝਾਂ ਵਾਪਸ ਕਰਾਓ ਤੇ ਸਾਹਿਬ ਜੀ।
ਹੂੰ ਹੂੰ।
ਉਹ ਕੋਈ ਰਹਿਮਦਿਲ ਅਫਸਰ ਸੀ, ਉਹ ਮੰਨ ਗਿਆ। ਆਂਦਾ ਚੱਲ ਠੀਕ ਆ। ਆਂਦਾ ਸ਼ਰਤ ਰੱਖੀ ਗਈ, ਉਹ ਆਂਦਾ ਵੀ ਤੇਰੀਆਂ ਆਉਣਗੀਆਂ ਤੇ ਸਾਡੀਆਂ ਤੇ ਆ ਜਾਣਗੀਆਂ, ਜੇ ਤੇਰੀਆਂ ਤੇ ਤੇਰੇ ਮਾਲ 'ਚ ਰਹਿਣਗੀਆਂ। ਉੱਥੇ ਆ ਕੇ ਨਾ ਬੱਲੋ ਵਾਲੇ ਹੈਡ ਦੇ ਉੱਤੇ ਆ ਕੇ ਤੇ ਡੱਕਾ ਲਾ ਦਿੱਤਾ, ਉਹਨਾਂ ਆਖਿਆ ਖੜ੍ਹ ਜਾਓ ਇੱਥੇ। ਉਹ ਜਿੱਦਾਂ ਵਿਸਲ ਵਜਾ ਦਿੰਦੇ ਨੇ ਵੀ ਨਹੀਂ ਇੱਥੋਂ ਤੁਰਨਾ, ਕੋਈ ਫੈਸਲਾ ਕਰਕੇ ਤੁਰਨੇ ਆ। ਉੱਥੇ ਫਿਰ ਖਲੋ ਗਏ ਤੇ ਇਹ ਦਾਦੀ ਆ ਸਾਡੀ ਆਂਦੀ ਆ ਵੀ ਮੇਰੀਆਂ ਮੱਝਾਂ ਨੇ ਦੋ ਪਾਰ ਉਹਨਾਂ ਨੇ ਘੇਰ ਲਈਆਂ ਨੇ, ਉਹ ਮੱਝਾਂ ਮਿਲਣਗੀਆਂ ਤੇ ਜਾਣਾ ਵਾ, ਇਹ ਕੀ ਕੋਈ ਨਾਂ ਨੂੰ ਰੱਖਿਆ ਜਾਂ ਕਿੱਦਾਂ ਆਉਣਗੀਆਂ ਫਿਰ ਤੇਰੀਆਂ ਮੱਝਾਂ ਉੱਧਰੋਂ?
ਮੱਝਾਂ ਦਾ ਨਾਂ ਨੂੰ ਹਨਾ।
ਹਾਂ, ਆਂਦੀ ਵੀ ਇੱਕ ਦਾ ਨਾਂ ਬਿੱਲੋ ਆ ਤੇ ਇੱਕ ਦਾ ਨਾਂ ਰਾਜਾ ਯਾਰ ਚੇਤੇ, ਮੰਗੋ।
ਅੱਛਾ, ਮੰਗੋ।
ਇੱਕ ਦਾ ਨਾਮ ਮੰਗੋ ਆ ਤੇ ਇੱਕ ਦਾ ਨਾਮ ਬਿੱਲੋ। ਮੈਂ ਆਵਾਜ਼ ਮਾਰਾਂਗੀ, ਜੇ ਮੇਰੀਆਂ ਹੋਣਗੀਆਂ ਤੇ ਆ ਜਾਣਗੀਆਂ ਤੇ ਉਹਨਾਂ ਦੀਆਂ ਤੇ ਉੱਥੇ ਰਹਿਣਗੀਆਂ।
ਬਿੱਲੋ ਤੇ ਮੰਗੋ।
ਬਿੱਲੋ ਤੇ ਮੰਗੋ ਆਉਣਗੀਆਂ ਨੇ ਮੇਰੀਆਂ।
ਹੂੰ।
ਉਹ ਮੁਸਲਮਾਨ ਮੰਨਣ ਨਾ, ਉਹ ਆਖਣ ਇਹ ਗੱਲ ਨਹੀਂ ਹੋਣੀ। ਉਹ ਆਂਹਦੇ ਵੀ ਅਸੀਂ ਆਵਾਜ਼ ਮਾਰਾਂਗੇ ਮੱਝਾਂ ਨੂੰ, ਸਾਡੀ ਹੋਊ ਤੇ ਆ ਜਾਏਗੀ ਤੇ ਤੁਹਾਡੀ ਹੋਊ ਤੇ ਤੁਹਾਡੇ ਮਾਲ 'ਚ ਰਹੇਗੀ। ਤੁਹਾਂ ਮੱਝ ਆਉਂਦੀ ਨੂੰ ਡੱਕਣਾ ਨਹੀਂ ਗਾ, ਜੇ ਡੱਕਿਆ ਤੇ ਫਿਰ ਕੰਮ ਖਰਾਬ ਆ, ਫਿਰ ਇੱਥੇ ਹੱਲਾ ਬੋਲਿਆ ਜਾਏਗਾ। ਨਹੀਂ ਤੇ ਤੁਸੀਂ ਸਾਡੀ ਮੱਝਾਂ ਜਿੰਨੀਆਂ ਇੱਕ ਦੋ ਜਿੰਨੀਆਂ ਨੇ, ਜੋ ਮਾਤਾ ਆਖੇਗੀ ਉਹ ਆ ਜਾਣਗੀਆਂ ਸਾਡੀਆਂ, ਤੁਸੀਂ ਡੱਕਣ ਦਾ ਕੋਈ ਚਾਰਾ ਨਹੀਂ ਕਰਨਾ ਮਤਲਬ ਆ।
ਭੇਜ ਦਿਓ।
ਉਹ ਮੰਨ ਗਿਆ, ਮੰਨ ਗਏ, ਆਂਦੇ ਚੱਲ ਠੀਕ ਆ। ਉੱਥੇ ਖਲੋ ਕੇ ਆਵਾਜ਼ ਮਾਰੀ, ਬਿੱਲੋ ਬਿੱਲੋ ਆਈ, ਮਾਂ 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 ਕਰਦੀ ਹੇਠ ਜਾਉ, ਚੱਲ ਮੰਗੋ ਮਗਰੇ ਹੀ। ਮੰਗੋ ਵੀ ਮਗਰੇ ਆਈ।
ਦੋਵੇਂ ਜਣੇ ਆ ਗਈਆਂ।
ਆ ਗਈਆਂ ਤੇ ਅੱਗੋਂ ਲੱਗੇ ਮੁਗਲੇ ਘੇਰਨ।
ਹੂੰ।
ਉਹ ਕੈਪਟਨ ਨੇ ਆਖਿਆ, ਖਬਰਦਾਰ ਜੇ ਅੱਗੇ ਮੱਝਾਂ ਦੇ ਹੋਏ ਤਾਂ ਮੱਝਾਂ ਸਾਡੀਆਂ ਹੁਣ ਆ ਗਈਆਂ ਨੇ, ਤੇਰੀ ਤੇ ਨਹੀਂ ਆਈ ਕੋਈ?
ਹੂੰ ਹੂੰ।
ਮੱਝਾਂ ਸਾਡੀਆਂ ਹੀ ਆਈਆਂ ਨੇ, ਤੇਰਾ ਤੇ ਨਹੀਂ ਕੋਈ ਡੰਗਰ ਉੱਥੋਂ ਆਇਆ। ਤੂੰ ਮਾਰ ਆਵਾਜ਼ ਬਿੱਲੋ ਨੂੰ, ਤੇਰੇ ਆਖੇ ਜਾਂਦੀਆਂ ਨੇ।
ਹੂੰ।
ਉੱਥੋਂ ਫੈਸਲਾ ਕਰਕੇ ਤੇ ਫਿਰ ਬੱਲੋ ਹੈਡ ਤੋਂ ਪਾਰ ਕੀਤਾ। ਫਿਰ ਚੱਲੇ ਉੱਥੋਂ, ਫਿਰ ਚੱਲੇ ਤੇ ਆਪਣੇ ਆ ਗਏ ਆਪਣੇ, ਜਿੱਦਾਂ ਹੁਣ ਇੱਥੇ ਆਪਣੇ ਆਪਣੇ ਪੰਜਾਬ 'ਚ ਆ ਗਏ ਆ, ਉਹ ਹੁਣ ਮੁਗਲੇ ਉੱਧਰ ਰਹਿ ਗਏ, ਅਸੀਂ ਤੁਸੀਂ ਇੱਧਰ ਆ ਗਏ ਆ, ਉਹ ਵੰਡ ਹੋ ਗਈ ਜੀ।
ਠੀਕ। ਅੱਛਾ।
ਫਿਰ ਇੱਥੇ ਆ ਕੇ ਤੇ ਹੁਣ ਥਾਂ ਤੇ ਥੱਥਾ ਜੋ ਦਾਣਾ ਫੱਕਾ ਸੀ ਉਹ ਤੇ ਰਹਿ ਗਿਆ ਉੱਧਰ ਹੀ। ਇੱਥੇ ਤੇ ਫਿਰ ਕਿਸੇ ਦੇ ਆਸਰੇ ਆਏ, ਕੋਈ 10 ਦਿਨ ਕਿਸੇ ਕੋਲ ਬੈਠੇ, 10 ਦਿਨ ਕਿਸੇ ਨੇ ਰੱਖਿਆ। ਫਿਰ ਪਏ ਰਹੇ ਥਾਂ ਜਿਹੜੇ ਕੋਈ ਛੱਪੜ ਟਿੱਬੇ ਸੀ ਥੋੜ੍ਹੇ ਬਹੁਤੇ ਲੈ ਕੇ ਤੇ ਉੱਥੇ ਆਪਣਾ ਗੁਜ਼ਾਰਾ ਕੀਤਾ। ਫਿਰ ਸਾਨੂੰ ਪਿੰਡ ਵਾਲਿਆਂ ਨੇ ਜਿੱਥੇ ਫਿਰ ਆ ਕੇ ਟਿਕਾਣਾ ਲਾਇਆ, ਉੱਥੇ ਫਿਰ ਸਾਨੂੰ ਥਾਂ ਵੀ ਥੋੜ੍ਹਾ ਬਹੁਤਾ ਮਿਲ ਗਿਆ, ਕੋਈ ਦੋ ਦੋ ਚਾਰ ਚਾਰ ਮਰਲੇ। ਫਿਰ ਜਾਇਦਾਦ ਤਾਂ ਸਾਡੀ ਉੱਧਰ ਰਹਿ ਗਈ, ਜਾਇਦਾਦ ਤਾਂ ਸਾਡੀ ਉੱਧਰ ਰਹਿ ਗਈ।
ਆਪਣੇ ਇੱਧਰ ਪੰਜਾਬ 'ਚ ਆ ਗਏ। ਹੂੰ।
ਇੱਧਰ ਆ ਕੇ ਤੇ ਫਿਰ ਲੋਕਾਂ ਦੇ ਆਸਰੇ ਹੋ ਗਏ, ਫਿਰ ਲੋਕਾਂ ਨੇ ਦੋ ਦੋ ਚਾਰ ਚਾਰ ਮਰਲੇ ਸਾਨੂੰ ਥਾਂ ਦਿੱਤਾ। ਤੇ ਇੱਦਾਂ ਕਰਕੇ ਫਿਰ ਅਸੀਂ ਵੀ ਜਵਾਨ ਹੁੰਦੇ ਗਏ, ਜਵਾਨ ਹੁੰਦੇ ਗਏ, ਫਿਰ ਮਾਹੌਲ ਵੇਂਹਦੇ ਗਏ। ਉੱਧਰ ਦਾ ਤਾਂ ਪਤਾ ਨਹੀਂ, ਫਿਰ ਇੱਧਰ ਦੀ ਤਾਂ ਸਾਰਾ ਪਤਾ ਇਹਨਾਂ। ਫਿਰ ਆ ਕੇ ਇੱਧਰ ਵਾਹੀ ਕਰਦੇ ਰਹੇ, ਫਿਰ ਉਹ ਪਾਰ ਕਰਦੇ ਰਹੇ, ਅਸੀਂ ਇੱਧਰ ਕਰਦੇ ਰਹੇ।
ਉਦੋਂ ਫਿਰ ਵਾਹੀ ਵੂਹੀ ਕਿੱਦਾਂ ਕਰਦੇ ਹੁੰਦੇ ਸੀ?
ਵਾਹੀ ਹਲਾਂ ਨਾਲ ਕਰਦੇ ਸੀ, ਹਲਾਂ ਨਾਲ ਵਾਹੀ ਕਰਦੇ ਸੀ।
ਹਲਾਂ ਦੇ ਨਾਲ। ਉਹ ਝੋਟੇ ਜਿਹੜੇ ਹਨਾ ਵੱਡੇ ਵੱਡੇ ਬੋਲਦ।
ਆਹੋ, ਬੌਲਦ ਰੱਖੇ ਹੁੰਦੇ ਸੀ, ਸੰਢੇ ਰੱਖੇ ਹੁੰਦੇ ਸੀ, ਝੋਟੀਆਂ ਸੀ।
ਅੱਛਾ ਅੱਛਾ। ਤੇ ਮਤਲਬ ਵੀ ਹੁਣ ਦੇ ਸਮੇਂ 'ਚ ਤੇ ਉਹ ਸਮੇਂ ਦੇ ਵਿੱਚ ਕਿੰਨਾ ਕੁ ਚੇਂਜ ਹੋ ਗਿਆ?
ਤੇ
ਕਿੰਨਾ ਫਿਰ ਸਾਰਾ ਬਦਲ ਗਿਆ?
ਉਹਦੇ ਨਾਲੋਂ ਤੇ ਹੁਣ ਦਾ ਤੇ ਕੋਈ ਗੱਲ ਕਰਨ ਵਾਲੀ, ਹੁਣ ਤੇ ਰਾਤ ਦਿਨ ਦਾ ਫਰਕ ਹੋ ਗਿਆ ਤੇ।
ਉਦੋਂ ਫਿਰ ਵਿਆਹ ਵੀ ਕਿੱਦਾਂ ਹੁੰਦੇ ਹੁੰਦੇ ਸੀ ਸਾਰਿਆਂ ਦੇ, ਕਿੱਦਾਂ ਗੱਡੀਆਂ ਗੁੱਡੀਆਂ, ਕਿੱਦਾਂ ਗੱਡੇ ਗੁੱਡੇ ਤੇ ਜਾਂਦੇ ਹੁੰਦੇ ਸੀ?
ਵਿਆਹ ਏਦਾਂ ਹੁੰਦੇ ਸੀ, ਆਪਣੀ ਸਟੋਰੀ ਦੱਸ ਦਿੰਦੇ ਹਾਂ ਅਸੀਂ।
ਹੂੰ। ਆਪਣੀ ਆਪਣੀ ਦੱਸ ਦਿਓ।
ਅਸੀਂ ਭਰਾ ਨੂੰ ਵਿਆਹੁਣ ਗਏ ਹਾਂ, ਕੋਈ ਗੱਡੀ ਨਹੀਂ, ਟਾਂਗਾ ਨਹੀਂ, ਸਾਈਕਲ ਨਹੀਂ, ਮੋਟਰ ਨਹੀਂ।
ਹੂੰ।
ਤੇ ਝੰਨੀਆਂ ਸਾਡਾ ਪਿੰਡ ਸੀ ਤੇ ਕਲਾਨੌਰੋਂ ਫਿਰ ਆਹ ਰੇੜਾ ਕੀਤਾ, ਰੇੜੇ ਤੇ ਫਿਰ ਚੌੜੇ ਵਿਆਹੁਣ ਆਏ ਇੱਥੇ ਆਲੇ ਨੰਗਲ ਲਾਗੇ।
ਅੱਛਾ।
ਹੈਂ, ਉਦੋਂ ਉਹ ਬੜੇ ਆਹ ਕਸ਼ਟ ਤੇ ਵੀ ਬੜੇ ਝੱਲੇ ਆ ਕਿ ਕੋਈ ਰਾਹ ਨਹੀਂ, ਕੋਈ ਖਹਿੜਾ ਨਹੀਂ, ਡੰਡੀਆਂ ਡੁੰਡੀਆਂ ਹੁੰਦੀਆਂ ਸੀ। ਹੁਣ ਜਿਹੜਾ ਮਾਹੌਲ ਆ ਵੇਖਣ ਵਾਲਾ ਮਾਹੌਲ ਤੇ ਆ ਹੁਣ ਵੈਸੇ। ਮੈਂ ਆਂਦਾ ਹਾਂ ਵੀ ਵੇਖਾਂਗੇ ਕਿਤੇ, ਪਰ ਮਾਲਕ ਨੇ ਵਿਖਾ ਦਿੱਤੇ ਨੇ। ਸਾਈਕਲ ਕੋਈ ਨਹੀਂ, ਹੁਣ ਸਾਈਕਲ ਵੀ ਆ ਗਏ ਨੇ, ਆ ਟੀਵੀ ਜਿੰਨੇ ਨੇ, ਆ ਰੇਡੀਓ ਜਿੰਨੇ ਨੇ, ਜੋ ਵੀ ਕਲਾਕਾਰ ਜੋ ਵੀ ਬਣਿਆ ਆ ਮੇਰੇ ਵੇਖਣ 'ਚ ਬਣਿਆ। ਹੁਣ ਆ ਗੱਡੀਆਂ ਵੀ ਆ ਗਈਆਂ, ਹਾਂਡੇ ਵੀ ਆ ਗਏ। ਉਹ ਕਿਸੇ ਦੇ ਰੇਡੀਓ ਲਿਆਉਂਦਾ ਹੁੰਦਾ ਸੀ ਤੇ ਕਿਸੇ ਦੇ ਪਿੰਡ ਵੇਖਣ ਜਾਣਾ, ਜੇ ਕਿਸੇ ਸਾਈਕਲ ਲਿਆਉਣਾ ਤਾਂ ਆਖਣਾ ਫਲਾਣੇ ਨੇ ਸਾਈਕਲ ਆਂਦਾ ਵਾ।
ਅੱਛਾ।
ਤੇ ਅਸੀਂ ਸਾਈਕਲ ਦੂਜੇ ਪਿੰਡ ਵੇਖਣ ਜਾਣਾ, ਜਿੱਦਾਂ ਸ਼ੇਖੂਪੁਰ ਆ ਜਾਂ ਕਲਾਨੌਰ ਆ ਜਾਂ ਜੌੜਾ ਵਾ, ਅਸੀਂ ਵੇਖਣ ਜਾਣਾ, ਮੈਂ ਖੁਦ ਵੇਖਣ।
ਉਹ ਜਿਹੜਾ ਮਤਲਬ ਹੜ੍ਹ ਹੁੜ੍ਹ ਆਇਆ ਕਹਿੰਦੇ 88 ਚ, ਤੇ ਉਹ ਕਿੱਦਾਂ?
ਉਹ 88 'ਚ ਫਿਰ ਕੋਈ ਦਿਨ ਪਾ ਕੇ ਹੜ੍ਹ ਆ ਗਿਆ।
ਹੂੰ।
ਹੜ੍ਹ ਆ ਗਿਆ ਤੇ ਹੜ੍ਹ ਦੇ ਵਿੱਚ ਬੜਾ ਡੰਗਰ ਵੱਛਾ ਮਰਿਆ, ਬੜਾ ਫਸਲ ਫਸਾ ਬੜਾ ਮਰਿਆ। ਤੇ ਨੀਵੇਂ ਨੀਵੇਂ ਥਾਵਾਂ 'ਤੇ ਲੋਕ ਕਈ ਰੁੜ ਗਏ, ਕਈ ਤਰ ਗਏ, ਕਈ ਬਚ ਗਏ, ਕਈ ਇੱਦਾਂ ਚੜ੍ਹ ਚੁੜ੍ਹ ਗਏ। ਜਿਹਨੂੰ ਸਾਂਭ ਲਿਆ ਆਪਣਾ ਉਹ ਸਾਂਭ ਲਿਆ, ਜਿਹੜਾ ਉਹ ਜਿਹਾ ਰਿਹਾ ਸੁੱਤਾ ਰਹਿ ਗਿਆ। ਅਸੀਂ ਅੱਖੀਂ ਅੱਖੀਂ ਵੇਖੇ ਰੁੜ ਗਏ ਡੰਗਰ, ਮੈਂ ਨਹਿਰਾਂ ਦੇ ਉੱਤੇ ਮਰ ਗਏ, ਮੈਂ ਆਫਰ ਆਫਰ ਕੇ।
ਰੁੜ ਗਿਆ। ਹੂੰ।
ਮੇਰਾ ਆਪ ਇੱਕ ਸੰਡਾ ਜੀ ਹੜ੍ਹ ਦੇ ਵਿੱਚ ਆ ਗਿਆ, ਕੋਈ ਲਾਗੇ ਨਾ ਜਾਵੇ। ਮੈਂ ਫਿਰ ਤਗੜਾ ਹਾਂ, ਮੈਂ ਫਿਰ ਪਾਣੀ 'ਚ ਹੱਲਾ ਕਰਕੇ ਗਿਆ, ਸੰਡਾ ਖੋਲ੍ਹਿਆ।
ਹੂੰ।
ਸੰਡੇ ਦੀਆਂ ਵੈਸੇ ਅੱਖਾਂ ਪਾੜ ਗਈਆਂ, ਨਜ਼ਰ ਪਾੜ ਗਈ ਝੋਟੇ ਦੀ। ਰਾਤ ਰਹਿ ਗਿਆ ਨਾ ਬੱਚਾ।
ਹੂੰ।
ਤੇ ਝੋਟੇ ਨੂੰ ਜੇ ਛੱਡਿਆ ਜਾ ਕੇ ਤੇ ਪਾਣੀ ਮੇਰੇ ਗਲ ਗਲ ਆ ਗਿਆ, ਮੂੰਹ ਇੱਥੋਂ ਠੋਡੀ ਜਿਹਦਾ ਆ ਗਿਆ। ਮੈਂ ਧਾਈ ਕਰਕੇ ਝੋਟਾ ਜਾ ਖੋਲ੍ਹਿਆ, ਝੋਟਾ ਖੋਲ੍ਹਿਆ, ਝੋਟੇ ਨੇ ਮੂੰਹ ਰੋੜ ਅੱਗੇ ਨੂੰ ਕਰ ਲਿਆ।
ਤੇ ਉਹ ਰੁੜ ਗਿਆ ਹੋਣਾ।
ਉਹ ਝੋਟਾ ਰੁੜ ਗਿਆ, ਜਾ ਕੇ ਦੂਜੇ ਪਿੰਡ ਜਾ ਕੇ ਝੋਟਾ ਮਰ ਗਿਆ। ਅਸੀਂ ਲਾਗੇ ਲਾਗੇ ਲੱਭੀਏ ਤੇ ਝੋਟਾ ਗਵਾਨੀ ਜਾ ਵੱਜਾ ਜੀ, ਨਹਿਰੋਂ ਪਾਰ ਹੋ ਗਿਆ। ਉੱਥੇ ਫਿਰ ਸਾਨੂੰ ਦੱਸ ਪਾਈ, ਕਿਸੇ ਨੇ ਦੱਸਿਆ ਵੀ ਝੋਟਾ, ਅਸੀਂ ਜੋ ਆਖੀਏ ਵੀ ਝੋਟਾ ਦਾ ਬੋਲੇ ਰੰਗ ਦਾ ਕੁੰਡਾ ਝੋਟਾ ਵਾ ਤੇ ਮਤਲਬ ਵੇਖਿਆ ਹੋਵੇ ਕਿਸੇ। ਉੱਥੇ ਦੱਸਿਆ ਵੀ ਕਮਾਦ ਦੇ ਵਿੱਚ ਪਿਆ ਝੋਟਾ, ਕੁੰਡੇ ਚੂਰ ਸਿੰਗ ਨੇ ਤੇ ਨਿੱਕੇ ਜਿਹੇ ਘਰ ਦਾ ਬਹੁਤ ਸੋਹਣਾ ਝੋਟਾ ਵਾ। ਅਸੀਂ ਫਿਰ ਵੇਖਣ ਗਏ ਉੱਥੇ ਤੇ ਉੱਥੇ ਵਿਚਾਰਾ ਮਰਿਆ ਪਿਆ। ਹੈਂ, ਇਹ ਆ ਜੀ ਵਿਆਹ ਕੋਈ। ਹੁਣ ਤੇ ਗੱਡੀਆਂ ਮੋਟਰਾਂ ਬੜੀਆਂ ਨੇ, ਹੁਣ ਤੇ ਲੋਕ ਹਵਾਈ ਜਹਾਜ਼ ਲੈਣ ਨੂੰ ਤਿਆਰ ਨੇ। ਕੋਈ ਸਾਈਕਲਾਂ 'ਤੇ ਜਾਂਦਾ ਸੀ, ਜਿਹਦੇ 10 ਜੀਅ ਨੇ, ਇੱਕ ਜੁੱਤੀ ਹੋਣੀ, 10 ਜੀਆਂ ਨੇ ਵਾਂਢਾ ਵੇਖ ਆਉਣਾ, ਉਹਨੇ ਧੋ ਲੈਣੇ ਤੇ ਉਹਨੇ ਪਾ ਲੈਣੇ।
ਇੱਕ ਜੁੱਤੀ ਦੇ ਨਾਲ ਹੀ।
ਇੱਕ ਜੁੱਤੀ ਨਾਲ ਹੀ। ਤੇ ਬਾਕੀ ਖੱਦਰ ਹੁੰਦਾ ਸੀ ਤੇ ਖੱਦਰ ਦੇ ਪਜਾਮੇ, ਖੱਦਰ ਦੇ ਕੁੜਤੇ, ਖੱਦਰ ਦੇ, ਬੁਰਾ ਹਾਲਤ ਬਾਂਕੇ ਦਿਹਾੜੇ।
ਬਹੁਤ ਮੰਦਾ ਹਾਲ ਸੀ ਜੀ ਉਦੋਂ। ਹੁਣ ਤੇ ਕੋਈ ਗੱਲ ਨਹੀਂ ਕਰਨ ਵਾਲੀ, ਹੁਣ ਤੇ ਬਾਦਸ਼ਾਹੀ, ਹੁਣ ਤੇ ਹਰ ਇੱਕ ਰੰਗ, ਗੱਡੀਆਂ, ਮੋਟਰਾਂ, ਬੜੇ ਸਾਧਨ ਬਣ ਗਏ ਨੇ, ਬੜੇ ਬੜੇ ਕੱਪੜੇ ਬਣ ਗਏ ਨੇ। ਹੁਣ ਤੇ ਮਾੜਾ ਪਾਈਏ ਤੇ ਘਰ ਦੇ ਹੀ ਆਂਦੇ ਨੇ ਤੂੰ ਹੋਰ ਨਹੀਂ ਪਾਉਂਦਾ, ਹੋਰ ਨਹੀਂ ਪਾਉਂਦਾ। ਸਾਡੀਆਂ ਝੱਗਿਆਂ ਚੋਂ ਮੈਲ ਹੀ ਨਹੀਂ ਸੀ ਨਿਕਲਦੀ, ਕਲਰ ਹੀ ਨਹੀਂ ਸੀ ਨਿਕਲਦਾ ਕੁੜੀ ਜਾਣਾ ਉਹਨਾਂ ਸਮਿਆਂ 'ਚ।
ਉਹ ਸਮੇਂ 'ਚ।
ਹਾਂ, ਉਹਨਾਂ ਸਮਿਆਂ 'ਚ ਬੜਾ ਕੁਝ ਬਦਲ ਗਿਆ ਜੀ, ਰਾਤ ਦਿਨ ਦਾ ਫਰਕ ਪੈ ਗਿਆ ਜੀ।
ਬੜਾ ਕੁਝ ਬਦਲ ਗਿਆ ਮਤਲਬ ਵੀ ਹੁਣ 2024 ਤੱਕ 25 ਤੱਕ
ਹਾਂ।
ਬੜਾ ਬਦਲ ਗਿਆ ਹਨਾ।
ਆਹ ਜਿੱਦਾਂ ਦੀ ਰਾਤ ਆ ਨਾ, ਦਿਨ ਆ ਨਾ, ਉੱਦਾਂ ਦੀ ਰਾਤ ਸੀ, ਰਾਤ ਦਿਨ ਇੱਕ ਬਰਾਬਰ ਸੀ।
ਤੇ ਲੋਕ ਕਿੱਦਾਂ ਮਤਲਬ ਆਪ ਪਿਆਰ ਨਾਲ ਰਹਿੰਦੇ ਆ ਰਲ ਮਿਲ ਕੇ, ਜਿੱਦਾਂ ਹੁਣ ਆਪਣੇ ਹੇਰਾ ਫੇਰੀ ਚੱਲਦੀ ਉਦੋਂ ਉਦਾਂ ਹੀ?
ਨਹੀਂ, ਇਹ ਹੈ ਨਹੀਂ, ਇਹੋ ਜਿਹਾ ਕੰਮ ਹੈ ਨਹੀਂ, ਆਪਣੇ ਰਲ ਮਿਲ ਕੇ ਰਹਿੰਦੇ ਸੀ।
ਹੂੰ। ਸਾਰੇ ਹੀ।
ਆਹ ਹੁਣ ਨਹੀਂ ਇੱਕ ਦੂਜੇ ਨੂੰ ਕੋਈ ਪੰਡ ਨਹੀਂ ਕੁੜੀ ਜਾਣਾ ਚੁਕਾਉਂਦਾ। ਉਦੋਂ ਇੱਕ ਦੂਜੇ ਦਾ ਆਸਰਾ ਲੈਂਦੇ ਸੀ, ਇੱਕ ਦੂਜੇ ਦੀ ਬਾਂਹ ਫੜਦੇ ਸੀ।
ਹਾਂ, ਇਹ ਤੇ ਗੱਲ ਹੈਗੀ। ਪਰ ਹੁਣ ਨਹੀਂ ਨਾ ਇਹ ਸਮਾਂ।
ਹੁਣ ਨਹੀਂ ਇਹ ਗੱਲ ਕਰਦੇ, ਹੁਣ ਤਾਂ ਆਂਹਦੇ ਨੇ ਮੈਂ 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 ਹੀ ਆ, ਹੁਣ ਨਹੀਂ ਉਹ ਗੱਲਾਂ ਹੈਗੀਆਂ।
ਬੜਾ ਕੁਝ ਬਦਲ ਗਿਆ ਮਤਲਬ ਉਸ ਸਮੇਂ ਤੋਂ ਹੁਣ।
ਬੜਾ ਕੁਝ ਬਦਲ ਗਿਆ ਜੀ, ਬੜੇ ਹੜ੍ਹ ਵੇਖੇ ਆਪਣੀ ਸੰਭਾਲ ਤੇ, ਤਿੰਨ ਚਾਰ ਹੜ੍ਹ ਐਕਾ ਆਏ ਨੇ, ਲਹਿਰਾਂ ਬਹਿਰਾਂ ਨੇ, ਹੁਣ ਤੇ ਕੋਈ ਗੱਲ ਨਹੀਂ ਕਰਨ ਵਾਲੀ ਨੇ।
ਹੂੰ। ਉਦੋਂ ਪਿਆਰ ਜ਼ਿਆਦਾ ਸੀ, ਹੁਣ ਪਿਆਰ ਘੱਟ ਗਿਆ ਵਾ।
ਉਦੋਂ ਪਿਆਰ ਬੜਾ ਸੀ, ਹੁਣ ਪਿਆਰ ਘੱਟ ਗਿਆ ਵਾ। ਹੁਣ ਤੇ ਉਹ ਇੱਕ ਦੂਜੇ ਨੂੰ ਆਂਦੇ ਨੇ ਵੀ ਪੈਸਾ ਹੀ ਬੜਾ ਹੁਣ ਦੁਨੀਆ ਕੋ ਹੋ ਗਿਆ ਵਾ, ਪੈਸਾ ਬੜਾ ਹੋ ਗਿਆ।
ਉਦੋਂ ਪੈਸਾ ਥੋੜਾ ਸੀ ਤੇ ਪਿਆਰ ਜ਼ਿਆਦਾ ਹੀ ਹਨਾ।
ਹੁਣ 100 ਵੇਖੋ ਜੀ, 100 ਰੁਪਈਏ ਕਿਲੋ ਗੁੜ ਵਿਕਣ ਡਿਆ ਵਾ। ਮੈਂ ਚੁਆਨੀ ਰੁਪਈਏ ਗੁੜ ਵੇਚਿਆ ਵਾ ਇੱਧਰ ਆ ਕੇ।
ਚੁਆਨੀ ਰੁਪਏ
ਚੁਆਨੀ ਦਾ ਕਿਲੋ, ਕਿਲੋ ਚੁਆਨੀ ਦਾ।
ਕਿਲੋ।
ਮਣ ਪੱਕਾ ਮਤਲਬ 8 ਰੁਪਈਏ ਦਾ ਵੇਚਿਆ, ਮਣ ਪੱਕਾ 8 ਰੁਪਈਏ ਦਾ, ਜਿਹੜਾ ਹੁਣ ਅੱਜ 1 ਕਿਲੋ 100 ਰੁਪਈਏ ਦਾ ਹੋ ਗਿਆ ਵਾ।
ਮਹਿੰਗਾਈ ਬੜੀ ਹੋ ਗਈ ਆ।
ਲਾ ਲਓ ਹਿਸਾਬ ਤੁਸੀਂ। ਉਦੋਂ ਪੈਸਾ ਨਹੀਂ ਬਣਦਾ ਤੇ ਜਿੰਸ ਦਾ ਮੁੱਲ ਕੋਈ ਨਹੀਂ। ਹੁਣ ਜਿੰਸ ਦਾ ਮੁੱਲ ਬੜਾ, ਹੁਣ ਤੇ ਪੈਸਾ ਧੱਕੇ ਮਾਰ ਮਾਰ ਕੇ ਲੋਕਾਂ ਕੋਲ ਪੂਰੇ, ਹਰ ਇੱਕ ਕੋਲ 50,000 ਲੱਖ ਤੋਂ ਘੱਟ ਗਿਆ ਕੋਈ ਪੈਸਾ ਨਹੀਂ।
ਹੂੰ।
ਉਦੋਂ ਸਾਡੇ ਕੋਲ ਪੈਸਾ ਨਹੀਂ ਹੁੰਦਾ, ਰੇਟ ਕੋਈ ਨਹੀਂ ਜਿੰਸ ਦਾ, ਨਾ ਕਮਾਦ ਦਾ। ਆਹ ਕਣਕ ਝੋਨਾ ਜਿਹੜਾ 200, 200 150 ਨੂੰ ਕੁਇੰਟਲ ਮੈਂ ਵੇਚਿਆ, ਅਸੀਂ ਵੇਚਿਆ ਇੱਧਰ ਆ ਕੇ।
ਕਣਕ ਝੋਨਾ।
ਹਾਂ, ਤੇ ਹੁਣ ਜਿਹੜੀ 2500 ਨੂੰ, 3-3 ਹਜ਼ਾਰ ਨੂੰ, 5-5 ਹਜ਼ਾਰ ਨੂੰ ਬਾਸਮਤੀ ਵਿਕਣ ਡਈ ਹੈ, 11 21, 5-5 6-6 ਹਜ਼ਾਰ ਨੂੰ 11 21 ਵਿਕਣ ਡਈ ਆ।
ਸਹੀ ਗੱਲ ਆ।
ਪਰਮਲ ਜਾਣ ਡਈ ਹੈ 2200-2300 ਨੂੰ, ਤੇ ਮੈਂ ਤਾਂ 200 ਨੂੰ ਵੇਚੀ ਹੈ, 150 ਨੂੰ ਵੇਚੀ ਹੈ। ਕਣਕ 800 ਨੂੰ, 900 ਨੂੰ ਕੁਇੰਟਲ ਵੇਚੀ ਹੈ। ਤੇ ਹੁਣ ਦਾ ਤੇ ਉਦੋਂ ਦਾ ਤੇ ਮੈਂ ਤਾਂ ਹੀ ਆਨਾ ਵੀ ਹੁਣ ਦਾ ਤੇ ਉਦੋਂ ਦਾ ਤੇ ਰਾਤ ਦਿਨ ਦਾ ਫਰਕ ਹੈ। ਹੁਣ ਤੇ ਗੱਲ ਹੀ ਨਹੀਂ ਕੋਈ ਕਰਨ ਵਾਲੀ।
ਮਤਲਬ ਜੋ ਜੋ ਹੁਣ ਗਾਂਹ ਆਉਣਾ ਬੜਾ ਕੁਝ ਚੇਂਜ ਹੋ ਜਾਣਾ ਫੇਰ।
ਗਾਂਹ ਦਾ ਫਿਰ ਵੇਖੋ ਹੁਣ ਕੀ ਬਣਦਾ ਵਾ।
ਬੜਾ ਕੁਝ ਚੇਂਜ ਹੋ ਜਾਣਾ ਜਿੱਦਾਂ 1900 ਦੇ ਵਿੱਚ ਇਹਦੇ ਤੱਕ ਇੰਨੇ ਹੋ ਗਿਆ ਵਾ ਤੇ ਹੋ ਜਾਣਾ ਹੋਰ ਚੇਂਜ ਗਾਂਹ।
ਉਹ ਗਾਂਹ ਦਾ ਹੁਣ ਵੇਖੋ ਫਿਰ ਕੀ ਬਣਦਾ ਵਾ। ਇਹ ਹੋ ਜਾਣਾ, ਇਹ ਹੋਣ ਡਿਆ ਵਾ।
ਹੂੰ।
ਤਰੱਕੀ ਗਾਂਹ ਵਧਣ ਡਈ ਹੈ ਬੜੀ, ਤਰੱਕੀ ਬਹੁਤ ਵਧਣ ਡਈ ਆ।
ਸਹੀ ਗੱਲ ਆ।
ਤੇ ਇੰਨਾ ਕੁ ਦੱਸਦੇ ਆ, ਦੱਸਿਆ ਤੁਹਾਨੂੰ ਕਿ ਮਤਲਬ ਕਸ਼ਟ ਬੜੇ ਝੱਲੇ ਆ, ਹੁਣ ਸੁੱਖ ਆ, ਹੁਣ ਸੁੱਖ ਆ।
ਹੁਣ ਸੌਖਾ।
ਗੱਡੀਆਂ ਮੋਟਰਾਂ ਘਰੋਂ ਆ ਕੇ ਲੈ ਜਾਂਦੀਆਂ ਨੇ।
ਹੂੰ।
ਤੁਸੀਂ ਮੰਨਣਾ ਨਹੀਂ ਜੀ, ਕਿੱਥੇ ਝੰਡੀਆਂ ਨੇ ਫਤਿਹਗੜ੍ਹ ਦੇ ਲਾਗੇ, ਝੰਡੀਆਂ ਕਲਾਂ, ਤੇ ਕਿੱਥੇ ਮਹਿਤਾ ਚੌਂਕ ਆ, ਬੂੜਾ ਨੰਗਲ, ਉੱਥੇ ਅਸੀਂ ਤੁਰ ਕੇ ਮਾਮੇ ਸਾਡੇ ਨਾਨਕੇ ਉੱਥੇ ਗਏ ਹਾਂ ਅਸੀਂ।
ਹੂੰ।
ਹਿਸਾਬ ਲਾ ਲਾ ਤੂੰ, ਤੁਰ ਕੇ, ਗੱਡੀ ਮੋਟਰ ਕੋਈ ਨਹੀਂ ਆਹ ਮਹਿਤੇ।
ਤੁਰ ਕੇ।
ਤੇ ਹਿਸਾਬ ਲਾ ਲਾ ਤੂੰ, ਤੇ ਹੁਣ ਘਰੋਂ ਗੱਡੀਆਂ ਖੜ੍ਹਨ ਡਈਆਂ ਨੇ।
ਇਹ ਤੇ ਗੱਲ ਹੈਗੀ ਆ।
ਹੁਣ ਤੇ ਕੋਈ ਖਿਆਈ ਨਹੀਂ ਜੀ, ਹੁਣ ਨਹੀਂ ਕੋਈ ਖਿਆਈ, ਹੁਣ ਤੇ ਕੋਈ ਗੱਲ ਨਹੀਂ ਹੈਗੀ।
ਤੇ ਸਕੂਲ ਸਕਾਲ ਕਿੱਦਾਂ ਜਾਂਦੇ ਹੁੰਦੇ ਉਦੋਂ ਫਿਰ, ਤੁਰ ਤੁਰ ਕੇ?
ਸਕੂਲ ਤੁਰ ਕੇ ਜਾਣਾ, ਭਾਵੇਂ ਕਲਾ ਇੱਥੇ ਜਾਣਾ ਪਏ, ਜੌੜੇ ਜਾਣਾ ਪਏ, ਭਾਵੇਂ ਗੁਰਦਾਸਪੁਰ ਜਾਣਾ ਪਏ, ਕੋਈ ਗੱਡੀ ਮੋਟਰ ਹੈ ਹੀ ਕੋਈ ਨਹੀਂ ਜੀ, ਆਹ ਵੇਖਿਆ ਹੀ ਕੋਈ ਨਹੀਂ ਆ। ਇਹ ਜਿੰਨੀ ਮਸ਼ੀਨਰੀ ਚੱਲੀ ਆਈ ਆ ਨਾ, ਇਹ ਸਾਰੀ ਮੇਰੇ ਵੇਖਣ ਚ ਆਈ ਆ। ਮੈਂ ਤੇ ਇੱਥੇ ਗੱਲ ਨਹੀਂ ਕਰਨ ਦਿੰਦਾ ਕਿਸੇ ਨੂੰ, ਮੈਂ ਤੇ ਆਪ ਆ ਨਾ ਵੀ ਤੂੰ ਗੱਲਾਂ ਜਿੱਦੇ ਬੜੇ, ਤੁਹਾਨੂੰ ਕੀ ਪਤਾ ਉਹ ਵੇਲੇ ਦਾ।
ਸਹੀ ਗੱਲ।
ਇਹ ਜੋ ਕਾਰਵਾਈ ਮੈਂ ਤੁਹਾਨੂੰ ਦੱਸ ਚੁੱਕਾ, ਇਹ ਮੈਂ ਆਪਣੀ ਹੱਡ ਬੀਤੀ ਤੁਹਾਨੂੰ ਸੁਣਾਈ ਆ।
ਠੀਕ ਆ।
ਮੇਰੇ ਹੱਥੀਂ ਇਹ ਕੰਮ ਬਣੇ ਹੋਏ ਨੇ, ਆ ਚੱਲਣ ਡਏ ਨੇ। ਤੇ ਜਦੋਂ ਮੈਂ ਵਿਆਹ ਗਿਆ, ਟਰੱਕ 'ਚ ਗਿਆ, ਮੇਰੇ ਤੋਂ ਵੱਡਾ ਟਰੱਕ 'ਚ ਸੀ, ਤੇ ਕਈ ਮਗਰੋਂ ਜਿਹੜੇ ਰਹਿ ਗਏ ਸੀ, ਉਹ ਤੁਰ ਕੇ ਸਾਈਕਲਾਂ 'ਤੇ ਆਏ ਸੀ, ਦੱਸਾਂ ਤੁਹਾਨੂੰ। ਤੇ ਵੱਡੇ ਨੂੰ ਟਾਂਗਾ ਕੇ ਰੀੜਾ ਕੀਤਾ ਕਲਾਨੌਰੋਂ ਘੁਮਿਆਰਾਂ ਦਾ, ਤੇ ਫਿਰ ਜਾ ਕੇ ਵਿਆਹ ਕੇ ਲਿਆਂਦਾ ਸੀ। ਕੱਚੇ ਰਾਹ ਹੁੰਦੇ ਸੀ, ਲੀੜਾ ਪਾ ਕੇ ਜਾਣਾ ਤੇ ਕਲਾ ਨੂੰ ਐਂ ਹੋ ਜਾਣਾ ਜਿੱਦਾਂ ਮੈਂ ਹਨੇਰੀ ਆਈ ਹੁੰਦੀ ਹੈ, ਮੂੰਹ ਨਾਲ ਸਿਰ ਨਹੀਂ ਲੱਭਣਾ ਕੋਈ।
ਤੇ ਹੁਣ ਇੱਥੇ ਵੱਡੀਆਂ ਵੱਡੀਆਂ ਗੱਡੀਆਂ ਤੇ ਜਾਂਦੇ ਵਿਆਹ ਕਰਨ।
ਤੇ ਹੁਣ ਤੇ ਜੀ ਕੋਈ ਗੱਲ ਕਰਨ ਵਾਲੀ ਨਹੀਂ, ਸੜਕਾਂ ਬਣ ਗਈਆਂ। ਆਹ ਲਾਹੌਰ 'ਚ ਦਾ ਤਾਂ ਪੱਥਰ ਸੁੱਟ ਛੱਡਿਆ ਕੁੜੀ ਆ ਵਾ। ਆਹ ਜਿੰਨੀ ਸੜਕ ਬਣੀ ਹੈ ਨਾ, ਇਹ ਸਾਰੀ ਆਪਾਂ ਮਤਲਬ ਮੇਰੇ ਵੇਖਣ 'ਚ ਬਣੀ ਆ। ਗੁਰਦਾਸਪੁਰ ਵਾਲੀ ਮੇਰੇ ਵੇਖਣ 'ਚ ਬਣੀ, ਬਟਾਲੇ ਵਾਲੀ ਮੇਰੇ ਵੇਖਣ 'ਚ ਬਣੀ, ਆਹ ਅਜਨਾਲਾ ਮੇਰੇ ਵੇਖਣ 'ਚ ਬਣੀ ਆ। ਮਤਲਬ ਜੀ ਦਿੱਲੀ ਤੋਂ, ਦਿੱਲੀ ਦੀ ਛੱਡ ਕੇ, ਜੰਮੂ ਦੀ ਛੱਡ ਕੇ ਨਾ, ਆਹ ਜਿੰਨੀ ਪੰਜਾਬ ਦੀ ਸੜਕ ਆ ਨਾ ਆਪਣੇ ਏਰੀਏ ਦੀ, ਅੰਮ੍ਰਿਤਸਰ ਦੀ ਦਾ। ਤੇ ਇਹ ਆਪਣਾ ਪੋਤਰਾ ਸੀ ਤੇ ਇਹ ਆਂਦਾ ਸੀ ਮੈਨੂੰ ਕੋਈ ਸੁਣਾ ਆਪਣੀ ਹੱਡ ਬੀਤੀ, ਤੇ ਮੈਂ ਇਹਨੂੰ ਸੁਣਾਈ ਜੇ। ਇਹਦੀ ਮਹਾਰਾਜ ਚੜ੍ਹਦੀ ਕਲਾ ਕਰਿਓ ਜਰਾ। ਚਲੋ ਇਹ ਵੀ ਹੁਸ਼ਿਆਰ ਹੋ ਜਾਣ ਗਾਂਹ, ਇਹ ਵੀ ਕਿਸੇ ਨੂੰ ਦੱਸਣ ਵਾਲੇ ਬਣਨ। ਹੈਂ।
ਜਿੱਦਾਂ ਹੁਣ ਅਸੀਂ ਸਾਰਾ ਕੁਝ ਵੇਖਣ ਦੇ, ਪਰ ਅਸੀਂ ਹਨਾ ਗਾਂਹ ਦੱਸਾਂਗੇ ਸਾਰਿਆਂ ਨੂੰ।
ਹਾਂ ਹਾਂ, ਫਿਰ ਹੀ ਦੱਸਣਾ। ਹੁਣ ਮੈਂ ਹੱਡ ਬੀਤੀ ਕੀਤੀ ਹੈ ਤੇ ਇਹਨੂੰ ਦੱਸੀ ਹੈ, ਤੇ ਇਹ ਹੁਣ ਗਾਂਹ ਆਪਣੇ ਪੋਜ ਨੂੰ ਗਾਂਹ ਦੱਸੇਗਾ ਫਿਰ।
ਹੂੰ ਹੂੰ। ਸਹੀ ਆ, ਸਹੀ ਆ।
ਹਾਂ।
ਤੇ ਹਾਂਜੀ ਮਿੱਤਰੋ, ਤੁਸੀਂ ਸਾਰੇ ਜਾਣੇ ਆਪਣੇ ਦਾਦਾ ਜੀ ਦੀਆਂ ਹੱਡ ਬੀਤੀ ਸਾਰਿਆਂ ਨੇ ਸੁਣ ਲਈ ਆ, ਤੇ ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਦੀ ਲੱਗੀ ਆ। ਬਾਕੀ ਤੁਹਾਡੇ ਵੀ ਆਪਣੇ ਘਰੇ ਦਾਦਾ ਬਾਬਾ ਜਿਹੜੇ ਹੋਣਗੇ, ਸਾਰਿਆਂ ਨੂੰ ਪੁੱਛਿਆ ਕਰੋ ਵੀ ਉਹ ਆਪਣੀਆਂ ਹੱਡ ਬੀਤੀਆਂ, ਕਿਉਂਕਿ ਜਿਹੜੇ 1900 ਦੇ ਵਿੱਚ ਉਦੋਂ ਕੋਈ ਫੋਨ ਕੈਮਰੇ ਤੇ ਨਹੀਂ ਹੁੰਦੇ ਵੀ ਜਿਹੜਾ ਵੀਡੀਓ ਬਣਾ ਲੈਣੀ। ਅੱਜ ਕੱਲ੍ਹ ਤੇ ਸਾਰਿਆਂ ਕੋਲ ਕੈਮਰੇ ਹੈਗੇ ਆ, ਛੋਟੇ ਮੋਟੇ ਫੋਨ ਹੈਗੇ ਆ ਜਿਨ੍ਹਾਂ ਦੇ ਵਿੱਚ ਵੀਡੀਓ ਰਿਕਾਰਡ ਹੋ ਜਾਂਦੀ ਆ ਤੇ ਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਲੋਕੀ ਦਿਖਾ ਸਕਦੇ ਆ। ਤੇ ਉਦੋਂ ਹੈ ਨਹੀਂ, ਤਾਂ ਕਰਕੇ ਆਪਣੇ ਦਾਦਾ ਜੀ ਨੂੰ ਸਾਰਾ ਕੁਝ ਪੁੱਛਿਆ ਤੇ ਚੰਗਾ ਹੁੰਦਾ ਸਾਰਾ ਕੁਝ ਪੁੱਛਣਾ। ਤੇ ਬਾਕੀ ਸਾਰੇ ਜਣੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ ਆ।
ਤੇ ਸਬਸਕ੍ਰਾਈਬ ਚੈਨਲ ਨੂੰ ਕਰ ਲਿਓ। ਬਾਕੀ ਹੁਣ ਮਿਲਦੇ ਆ ਫੇਰ ਇੱਕ ਅਗਲੀ ਨਵੀਂ ਵੀਡੀਓ ਦੇ ਨਾਲ। Okay, bye.